ਕਿਵੇਂ ਦਾ ਆਪਰੇਸ਼ਨ ਚੱਲ ਰਿਹਾ ਜੀ?
ਅੱਜ ਜੀ ਅਸੀਂ ਇੱਥੇ ਫਤਿਹਗੜ੍ਹ ਸਾਹਿਬ 'ਚ ਮੈਂ ਆਪਣੀ ਸਾਰੀ ਸਬ ਡਿਵੀਜ਼ਨ ਦੀ ਫੋਰਸ ਇਕੱਠੀ ਕਰਕੇ ਅਸੀਂ ਰਾਤ ਨੂੰ ਡੋਮੀਨੇਸ਼ਨ ਕਰ ਰਹੇ ਹਾਂ। ਵਹੀਕਲਸ ਦੀ, ਸ਼ੱਕੀ ਪੁਰਸ਼ਾਂ ਦੀ, ਸਾਰਿਆਂ ਦੀ ਚੈਕਿੰਗ ਕਰ ਰਹੇ ਹਾਂ। ਮੈਂ ਇੱਥੇ ਤਿੰਨੇ ਆਪਣੇ SHO, ਚੌਂਕੀ ਇੰਚਾਰਜ ਨਾਲ ਲੈ ਕੇ ਅਸੀਂ ਇੱਕ ਵੱਡਾ ਨਾਕਾ ਲਾਇਆ ਹੋਇਆ। ਜਿਹੜੇ ਆਉਣ ਲੱਗੇ ਨਾ ਚਲਾਨ ਵੀ ਹੋ ਰਹੇ ਹੈ ਤੇ ਮੇਨ ਮਕਸਦ ਚੈਕਿੰਗ ਹੈ ਕਿ ਕੋਈ ਸ਼ਰਾਰਤੀ ਅਨਸਰ ਕੋਈ ਨਸ਼ਾ ਜਾਂ ਕੋਈ ਹੋਰ ਚੀਜ਼ ਲੈ ਕੇ ਜਿਹੜਾ ਜਾ ਰਿਹਾ, ਉਹਨਾਂ ਦੀ ਚੈਕਿੰਗ ਕਰ ਰਹੇ ਹਾਂ। ਇਸ ਤੋਂ ਇਲਾਵਾ ਸਾਰੀ ਸਬ ਡਿਵੀਜ਼ਨ 'ਚ ਤਿੰਨ ਅਸੀਂ ਪੈਟਰੋਲਿੰਗ ਪਾਰਟੀਆਂ ਵੀ ਕੱਢੀਆਂ ਹੋਈਆਂ, ਜਿਹੜੀਆਂ ਸੜਕਾਂ ਤੇ ਚੈੱਕ ਕਰ ਰਹੇ ਹਾਂ ਕੋਈ ਸ਼ਰਾਰਤੀ ਅਨਸਰ ਨਾ ਮਾਹੌਲ ਖਰਾਬ ਕਰੇ।
ਹੋਰ ਜ਼ਿਲ੍ਹੇ ਵਿੱਚ ਵੀ ਵੱਖ-ਵੱਖ ਥਾਵਾਂ 'ਤੇ ਚੱਲ ਰਹੇ ਨੇ ਜੀ ਆਪਰੇਸ਼ਨ?
ਹੋਰ ਜ਼ਿਲ੍ਹੇ ਬਾਰੇ ਮੈਂ ਕਹਿ ਨਹੀਂ ਸਕਦਾ, ਉਹਦੇ ਬਾਰੇ ਮੈਂ ਆਪਣੀ ਸਬ ਡਿਵੀਜ਼ਨ ਬਾਰੇ ਮੈਨੂੰ ਡਿਟੇਲ 'ਚ ਪਤਾ ਹੈ ਜੀ।
ਠੀਕ ਹੈ। ਤੇ ਪਬਲਿਕ ਨੂੰ ਕੋਈ ਅਪੀਲ ਕਰਨਾ ਚਾਹੋਗੇ ਜੀ?
ਪਬਲਿਕ ਨੂੰ ਅਸੀਂ ਇਹੀ ਸੁਨੇਹਾ ਦੇਣਾ ਚਾਹੁੰਦੇ ਜਿਹੜਾ ਦਿੰਦੇ ਹਾਂ, ਅਸੀਂ ਤੁਹਾਡੇ ਲਈ 24 ਘੰਟੇ ਹਾਜ਼ਰ ਹਾਂ। ਤੁਸੀਂ ਵੀ ਸਾਡੇ ਨਾਲ ਕੋਆਪਰੇਟ ਕਰੋ। ਕਿਸੇ ਵੀ ਤਰ੍ਹਾਂ ਦੀ ਪਬਲਿਕ ਨੂੰ ਕੋਈ ਇਨਫੋਰਮੇਸ਼ਨ ਪਤਾ ਲੱਗਦੀ ਹੈ ਕਿਸੇ ਸ਼ਰਾਰਤੀ ਅਨਸਰ ਬਾਰੇ ਜਾਂ ਜਿਹੜਾ ਕੋਈ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕਰ ਰਿਹਾ ਹੈ ਜਾਂ ਕੋਈ ਨਸ਼ਾ ਵੇਚਦਾ ਹੈ ਜਾਂ ਨਸ਼ੇ ਦਾ ਸੇਵਨ ਕਰਦਾ, ਤੁਰੰਤ ਸਾਡੇ ਨਾਲ ਸ਼ੇਅਰ ਕਰੋ, ਅਸੀਂ ਸਖਤ ਤੋਂ ਸਖਤ ਕਾਰਵਾਈ ਕਰਾਂਗੇ।
ਕੀ ਟਾਈਮਿੰਗ ਰਹੇਗਾ ਆਪਰੇਸ਼ਨ ਦਾ ਜੀ?
ਕੋਈ ਫਿਕਸ ਟਾਈਮਿੰਗ ਨਹੀਂ ਹੈਗਾ ਜੀ ਸਾਨੂੰ। ਅਸੀਂ 10 ਕੁ ਵਜੇ ਸ਼ੁਰੂ ਕੀਤਾ ਸੀ, ਹਾਲੇ ਲਾਵਾਂਗੇ 2-2.5 ਘੰਟੇ ਲਾਵਾਂਗੇ।